ਅੱਜ ਮੁੱਖ ਮੰਤਰੀ ਭਗਵੰਤ ਮਾਨ ਦੀ ਸੰਗਰੂਰ ਰਿਹਾਇਸ਼ ਦੇ ਸਾਹਮਣੇ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਫਰੰਟ ਵੱਲੋਂ ਵੱਡੀ ਗਿਣਤੀ ਵਿੱਚ ਇਕੱਠ ਕਰਕੇ ਰੋਸ ਪ੍ਰਦਰਸ਼ਨ ਕਰਕੇ ਘਿਰਾਓ ਕੀਤਾ ਗਿਆ। ਪੰਜਾਬ ਦੇ ਸਾਰੇ ਸਰਕਾਰੀ ਕਾਲਜਾਂ ਵਿੱਚੋਂ ਗਿਆਰਾਂ ਸੌ ਅਠਵੰਜਾ ਭਰਤੀ ਅਧੀਨ ਕੰਮ ਕਰ ਰਹੇ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਸਮੂਹਿਕ ਛੁੱਟੀ ਲੈ ਕੇ ਇਸ ਪ੍ਰਦਰਸ਼ਨ ਵਿੱਚ ਪਹੁੰਚੇ। ਪ੍ਰਦਰਸ਼ਨ ਤਹਿਤ ਫਰੰਟ ਦੇ ਕਾਰਕੁਨਾਂ ਨੇ ਵੇਰਕਾ ਪਲਾਂਟ ਤੋਂ ਸ਼ੁਰੂ ਕਰਕੇ ਵੱਡੀ ਗਿਣਤੀ ਦੇ ਵਿੱਚ ਪੈਦਲ ਰੋਸ ਮਾਰਚ ਕੀਤਾ ਅਤੇ ਮੁੱਖ ਮੰਤਰੀ ਦੀ ਕੋਠੀ ਸਾਹਮਣੇ ਰੋਸ ਜ਼ਾਹਿਰ ਕਰਦਿਆਂ ਸਟੇਜ ਚਲਾਈ।
ਤੁਹਾਡਾ ਪਰਮਜੀਤ, ਅੱਜ
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਗੱਲਾਂ ਚੱਲ ਰਹੀਆਂ ਸੀ।
ਜਿਹੜੇ ਪ੍ਰੋਫੈਸਰ ਨੇ ਸੜਕਾਂ ਦੇ ਉੱਤੇ ਉਤਰੇ ਨੇ, ਕੀ ਕਾਰਨ ਹੈ, ਕਿਹੜੀਆਂ ਮੰਗਾਂ ਨੇ?
ਡਾਕਟਰ ਸਤਵੀਰ ਨੇ ਕੇਂਦਰੀਕਰਨ ਦੇ ਮਸਲੇ ਦੇ ਉੱਤੇ, ਡਾਕਟਰ ਸਤਵੀਰ ਨੇ ਪ੍ਰਾਈਵੇਟੇਸ਼ਨ ਦੇ ਮਸਲੇ ਦੇ ਉੱਤੇ ਆਪਣੀ ਗੱਲ ਰੱਖੀ ਸੀ।
ਪ੍ਰੋਫੈਸਰਾਂ ਨੂੰ ਸੜਕਾਂ ਤੇ ਤਾਰਨ ਵਾਲੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜੀ। ਇਹ ਭਰਤੀ ਤਿੰਨ ਸਾਲ ਤੋਂ ਚੱਲ ਰਹੀ ਹੈ, ਦੋ ਸਰਕਾਰਾਂ ਲੰਘ ਚੁੱਕੀਆਂ ਨੇ।
ਸਾਥੀਓ, ਜਦੋਂ ਆਪਾਂ ਸਰਕਾਰ ਦੇ ਮਨਸ਼ਾ ਦੀ ਗੱਲ ਕਰਦੇ ਹਾਂ, ਜਦੋਂ ਉਹਨਾਂ ਦੀ ਨੀਅਤ ਦੀ ਗੱਲ ਕਰਦੇ ਹਾਂ, ਉਸ ਨੀਅਤ ਨੂੰ ਆਪਾਂ ਨੂੰ ਇਸ ਰੂਪ ਦੇ ਵਿੱਚ ਸਮਝਣਾ ਚਾਹੀਦਾ ਕਿ ਉਹ ਬਾਕੀ ਜਿਹੜੇ ਰੁਜ਼ਗਾਰ ਨੇ, ਬਾਕੀ ਜਿਹੜੇ ਅਦਾਰੇ ਨੇ, ਉਹਨਾਂ ਦੇ ਪ੍ਰਤੀ ਉਹਨਾਂ ਦਾ ਕੀ ਦ੍ਰਿਸ਼ਟੀਕੋਣ ਆ, ਕਿਹੋ ਜਿਹਾ ਨਜ਼ਰੀਆ।
ਜਦੋਂ ਵੀ ਭਰਤੀ ਪਹਿਲਾਂ ਪਹਿਲੇ ਬੈਂਚ ਤੇ ਰੱਦ ਹੋਈ, ਉਦੋਂ ਵੀ ਸਾਨੂੰ ਲੜਨਾ ਪਿਆ ਭਰਤੀ ਨੂੰ ਬਹਾਲ ਕਰਾਉਣ ਲਈ। ਦੂਜੇ ਬੈਂਚ ਤੇ ਅਸੀਂ ਜਿੱਤੇ, ਉਦੋਂ ਤਾਂ ਇਹ ਦਾਅਵੇ ਕਰਦੇ ਸੀ ਵੀ ਅਸੀਂ ਭਰਤੀ ਜਿੱਤ ਕੇ ਲਿਆਏ ਹਾਂ, ਪਰ ਅੱਜ ਜਦੋਂ ਸੁਪਰੀਮ ਕੋਰਟ ਦੇ ਫੇਰ ਇਹ ਭਰਤੀ ਚੈਲੰਜ ਹੋ ਚੁੱਕੀ ਹੈ, ਅੱਜ ਇਹਨਾਂ ਦੇ ਮੂੰਹ ਬੰਦ ਹੋ ਚੁੱਕੇ ਨੇ। ਪੰਜਾਬ ਦਾ ਮੁੱਖ ਮੰਤਰੀ ਇੱਕ ਵੀ ਸ਼ਬਦ ਆਪਣੇ ਮੂੰਹੋਂ ਬੋਲ ਕੇ ਰਾਜੀ ਨਹੀਂ ਹੈਗਾ। ਸਿੱਖਿਆ ਮੰਤਰੀ ਜੋ ਵਾਅਦੇ ਕਰ ਰਿਹਾ, ਜੋ ਦਾਅਵੇ ਕਰ ਰਿਹਾ, ਅਠਾਰਾਂ ਅਗਸਤ ਅਠਾਰਾਂ ਜੁਲਾਈ ਨੂੰ ਜੋ ਉਹਨੇ ਵਾਅਦੇ ਕੀਤੇ ਸੀਗੇ ਵੀ ਮੈਂ ਰਿਵਿਊ ਪਟੀਸ਼ਨ ਦਾਇਰ ਕਰੂੰਗਾ, ਮੈਂ ਭਰਤੀ ਬਹਾਲ ਕਰਾ ਕੇ ਲਿਆਉਂਗਾ, ਅੱਜ ਉਹਦੇ ਕੋਲੇ ਸਾਡੇ ਨਾਲ ਗੱਲ ਕਰਨ ਦਾ ਸਮਾਂ ਨਹੀਂ ਹੈਗਾ।
ਜਦੋਂ ਆਪਾਂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਅਦਾਰੇ ਨੇ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਇੰਸਟੀਟਿਊਸ਼ਨਸ ਨੇ, ਉਹਨਾਂ ਦਾ ਭੋਗ ਪੈਂਦਿਆਂ ਆਪਾਂ ਆਪਦੇ ਅੱਖੀਂ ਦੇਖਿਆ।
ਤਾਂ ਫਿਰ ਸਾਨੂੰ ਸੜਕਾਂ ਤੇ ਆਉਣਾ ਪਊਗਾ, ਸਾਨੂੰ ਮਜਬੂਰਨ ਇਹਨਾਂ ਬੈਰੀਗੇਟਾਂ ਵੱਲ ਵਧਣਾ ਪਊਗਾ।
ਕੁਝ ਅਦਾਰੇ ਅਸੀਂ ਆਪੇ ਆਪਣੀਆਂ ਅੱਖਾਂ ਦੇ ਸਾਹਮਣੇ ਬਣਦੇ ਬਣਦਿਆਂ ਤੋਂ ਦੇਖਦੇ ਤੇ ਉੱਜੜਦੇ ਦੇਖਿਆ, ਤੇ ਬਹੁਤ ਸਾਰੇ ਅਦਾਰੇ ਜਿਹੜੇ ਨੇ ਉਹ ਇਸ ਤਰੀਕੇ ਦੇ ਨਾਲ ਸਾਡੀਆਂ ਅੱਖਾਂ ਦੇ ਸਾਹਮਣੇ ਜਿਹੜੇ ਨੇ ਉਹ ਬੰਦ ਹੋਏ ਨੇ।
ਤੇ ਇਹਨਾਂ ਦਾ ਰਵੱਈਆ ਦੇਖੋ ਤੁਸੀਂ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੰਗਾਈਆਂ ਹੋਈਆਂ ਨੇ ਕਿੰਨੀਆਂ, ਤੁਸੀਂ ਦੇਖੋ ਵੀ ਜਲ ਤੋਪਾਂ ਕਿੰਨੀਆਂ ਮੰਗਾਈਆਂ ਹੋਈਆਂ ਨੇ। ਬਹੁਤ ਪੁਲਿਸ ਇੱਥੇ ਪ੍ਰਸ਼ਾਸਨ ਨੇ ਬੁਲਾਇਆ ਵੀ ਇਹਨਾਂ ਨੇ ਇਹ ਸਾਡੀ ਆਵਾਜ਼ ਨੂੰ ਜ਼ਬਰ ਨਾਲ ਦੱਬਣ ਦੀ ਜਿਹੜੀ ਹੈਗੀ ਕੋਸ਼ਿਸ਼ ਕਰ ਰਹੇ ਨੇ।
ਕਿੰਨੇ ਹੀ ਇੰਸਟੀਟਿਊਸ਼ਨ ਦਾ ਭੋਗ ਆ ਜਿਹੜਾ ਉਹ ਨਿੱਜੀਕਰਨ, ਕਾਰਪੋਰੇਟ ਕਰਨ ਦੀਆਂ ਨੀਤੀਆਂ ਦੇ ਤਹਿਤ ਸਰਕਾਰ ਨੇ ਜਿਹੜਾ ਪਾਇਆ ਹੈ।
ਇੱਕ ਇੱਕ ਪਾਸੇ ਪੰਜਾਬ ਸਰਕਾਰ ਕਹਿੰਦੀ ਸੀ ਕਿ ਬੱਚਿਆਂ ਦਾ ਭਵਿੱਖ ਟੀਚਰ ਹੁੰਦਾ, ਪ੍ਰੋਫੈਸਰ ਹੁੰਦੇ ਆ, ਪਰ ਜਿਵੇਂ ਹਾਲਾਤ ਬਣੇ ਹੋਏ ਆ, ਤੁਸੀਂ ਸੜਕਾਂ ਤੇ ਤਪਦੀ ਧੁੱਪ ਦੇ ਵਿੱਚ ਬੈਠੇ ਹੋਏ ਹੋ, ਲੱਗਦਾ ਕਿ ਬੱਚਿਆਂ ਦਾ ਜਿਹੜੇ ਆਉਣ ਵਾਲਾ ਭਵਿੱਖ, ਬੱਚਿਆਂ ਦਾ ਕੀ ਭਵਿੱਖ ਹੋਣਾ ਹੈ?
ਆਪਾਂ ਵੱਖ-ਵੱਖ ਤਰ੍ਹਾਂ ਦੀਆਂ ਐਡਵਰਟਾਈਜ਼ਮੈਂਟਸ, ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਨੋਟੀਫਿਕੇਸ਼ਨਸ ਆ, ਉਹ ਪਿਛਲੇ ਦਿਨਾਂ ਦੇ ਵਿੱਚ ਦੇਖੀਆਂ ਹੈ।
ਦੇਖੋ, ਜਿਹੜੀ ਸਰਕਾਰ ਕਹਿੰਦੀ ਹੈ ਬੱਚਿਆਂ ਦਾ ਭਵਿੱਖ ਟੀਚਰਾਂ ਵਿੱਚ ਹੁੰਦਾ, ਅਧਿਆਪਕਾਂ 'ਚ ਹੁੰਦਾ, ਉਹ ਸਾਰੀਆਂ ਗੱਲਾਂ ਰੀਲਾਂ ਬਣਾਉਣ ਲਈ ਨੇ।
ਪਿਛਲੇ ਦਿਨਾਂ ਦੇ ਵਿੱਚ ਅਸੀਂ ਇੱਕ ਡਾਕਟਰਾਂ ਦੀ ਐਡਵਰਟਾਈਜ਼ਮੈਂਟ ਨੂੰ ਦੇਖ ਰਹੇ ਹਾਂ, ਅਸੀਂ ਉਹਨਾਂ ਦੀ ਜਿਹੜੀ ਆ ਨੋਟੀਫਿਕੇਸ਼ਨ ਨੂੰ ਦੇਖ ਰਹੇ ਹਾਂ।
ਤੁਸੀਂ ਤੁਸੀਂ ਸੰਗਰੂਰ ਤੋਂ, ਸੰਗਰੂਰ 'ਚ ਕਿੰਨੇ ਅਧਿਆਪਕਾਂ ਦੀ ਐਜੀਟੇਸ਼ਨਾਂ ਆਉਂਦੀਆਂ ਨੇ, ਕਿੱਥੇ ਇਹ ਗੱਲ ਕਰਦੇ ਨੇ?
ਉਹਨਾਂ ਨੇ ਇੱਕ ਨੋਟੀਫਿਕੇਸ਼ਨ ਕੱਢੀ ਆ, ਉਹਨਾਂ ਨੇ ਇੱਕ ਜਿਹੜਾ ਐਡਵਰਟਾਈਜ਼ਮੈਂਟ ਕੱਢੀ ਕਿ ਪੰਜਾਬ ਸਰਕਾਰ ਦੇ ਵਿੱਚ ਜਿਹੜੇ ਡਾਕਟਰ ਨੇ ਉਹ ਰੱਖੇ ਜਾਣਗੇ, ਤੇ ਡਾਕਟਰਾਂ ਦਾ ਜਿਹੜਾ ਮਿਹਨਤਾਨਾ ਉਹ ਪੰਜਾਹ ਰੁਪਏ ਪ੍ਰਤੀ ਮਰੀਜ਼ ਆ ਜਿਹੜਾ ਉਹ ਦਿੱਤਾ ਜਾਊਗਾ ਉਹਨਾਂ ਨੂੰ।
ਮੁੱਖ ਮੰਤਰੀ ਪੰਜਾਬ ਦਾ ਕਿਹੜੇ ਅਧਿਆਪਕਾਂ ਨਾਲ ਗੱਲ ਕਰਦਾ? ਜੇ ਉਹਨੂੰ ਲੱਗਦਾ ਵੀ ਅਧਿਆਪਕ ਭਵਿੱਖ ਨਿਰਮਾਤਾ ਨੇ, ਫੇਰ ਮੁੱਖ ਮੰਤਰੀ ਨੂੰ ਉਹਨਾਂ ਨਾਲ ਅੱਗੇ ਹੋ ਕੇ ਗੱਲ ਕਰਨੀ ਚਾਹੀਦੀ ਹੈ। ਇੱਕ ਪਾਸੇ ਬੰਗਾਲ ਦੀ ਮੁੱਖ ਮੰਤਰੀ ਖੁਦ ਅੱਗੇ ਬਿਆਨ ਦੇ ਰਹੀ ਹੈ, ਅਧਿਆਪਕ ਦਿਵਸ ਨੂੰ ਉਹ ਆਪਣੀ ਰੱਦ ਹੋਈ ਭਰਤੀ ਬਾਰੇ ਬਿਆਨ ਦੇ ਕੇ ਹਟੀ ਹੈ।
ਉਹ ਪੰਜਾਹ ਰੁਪਏ ਪ੍ਰਤੀ ਮਰੀਜ਼ ਜਿਹੜਾ ਮਿਹਨਤਾਨਾ, ਉਸ ਦਾ ਤੁਸੀਂ ਇੱਕ ਕਿਆਸਰਾਈ ਇਸ ਗੱਲ ਤੋਂ ਲਾ ਸਕਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਮੈਨੂੰ ਵੀ ਇੱਕ ਜ਼ਰੂਰਤ ਪੈ ਗਈ ਪਰਿਵਾਰਕ ਤੌਰ ਤੇ ਆਪਣੇ ਬੱਚਿਆਂ ਦਾ ਕੋਈ ਮੈਡੀਕਲ ਕਰਾਉਣ ਦੀ, ਤੇ ਜਦੋਂ ਮੈਂ ਉਸ ਡਾਕਟਰ ਦੇ ਕੋਲੇ ਗਿਆ, ਮੇਰੇ ਨਾਲ ਮੇਰੇ ਮੁਹੱਲੇ ਦੇ ਚਾਰ ਪੰਜ ਬੱਚੇ ਸੀ, ਉਹਨਾਂ ਦਾ ਕੋਈ ਪਾਸ ਬਣਾਉਣਾ ਸੀ ਅਸੀਂ
ਅਧਿਆਪਕ ਦਿਵਸ ਲੰਘ ਕੇ ਹਟਿਆ, ਸਾਡਾ ਮੁੱਖ ਮੰਤਰੀ ਕਿੱਥੇ ਸੀ? ਉਹਨੂੰ ਨਹੀਂ ਪਤਾ ਸੀ ਵੀ ਪੰਜਾਬ ਦੇ ਚੌਂਹਠ ਸਰਕਾਰੀ ਕਾਲਜ ਵਿੱਚੋਂ ਗਿਆਰਾਂ ਸੌ ਅਠਵੰਜਾ ਪ੍ਰੋਫੈਸਰ ਬਾਹਰ ਨਿਕਲ ਗਏ ਨੇ। ਉਹ ਗੱਲ ਕਿਉਂ ਨਹੀਂ ਕਰਦਾ ਹੈਗਾ? ਉਹ ਗੱਲ ਮੀਡੀਆ 'ਚ ਆ ਕੇ ਬੋਲਦਾ ਕਿਉਂ ਨਹੀਂ ਹੈਗਾ ਵੀ ਮੇਰੇ ਅਧਿਆਪਕ, ਮੇਰੇ ਵਿਦਿਆਰਥੀ, ਮੇਰੇ ਸਰਕਾਰੀ ਕਾਲਜ ਖਤਰੇ ਵਿੱਚ ਨੇ, ਮੈਂ ਇਹਨਾਂ ਦੇ ਨਾਲ ਖੜਿਆ? ਇਹ ਇਹ ਬਿਆਨ ਉਹਨਾਂ ਵੱਲੋਂ ਆਉਣੇ ਚਾਹੀਦੇ ਸੀ ਜਿਹੜੇ ਨਹੀਂ ਆਉਂਦੇ ਹੈਗੇ।
ਕਿੰਨੀਆਂ ਮੀਟਿੰਗਾਂ ਹੋ ਚੁੱਕੀਆਂ ਨੇ ਹੁਣ?
ਸਵਿਮਿੰਗ ਪੂਲ ਦਾ, ਤੇ ਜਦੋਂ ਉਹਨੇ ਮੇਰੇ ਨਾਲ ਤਿੰਨ ਚਾਰ ਬੱਚੇ ਦੇਖੇ ਤੇ ਦੋ ਜਣੇ ਅਸੀਂ ਦੇਖੇ, ਤੇ ਡਾਕਟਰ ਆਪ ਵਿਚਾਰੀ ਉੱਠ ਕੇ ਬਾਹਰ ਆਈ।
ਦੇਖੋ, ਸੀਐਮ ਸਾਹਿਬ ਨਾਲ ਸਾਡੀ ਇੱਕੋ ਹੀ ਮੀਟਿੰਗ ਹੋਈ ਆ ਦੋ ਹਜ਼ਾਰ ਬਾਈ 'ਚ, ਜਦੋਂ ਇਹ ਆਏ ਸੀਗੇ ਸੱਤਾ ਵਿੱਚ। ਉਸ ਤੋਂ ਬਾਅਦ ਜਦੋਂ ਅਸੀਂ ਭਰਤੀ ਬਹਾਲ ਹੋਈ, ਉਦੋਂ ਇਹਨਾਂ ਨੇ ਸਾਨੂੰ ਖੁਦ ਬੁਲਾਇਆ ਵੀ ਤੁਸੀਂ ਸਾਡੇ ਨਾਲ ਆ ਕੇ ਗੱਲ ਕਰੋ।
ਉਹ ਕਹਿੰਦੀ ਵੀ ਐਂ ਕਰੋ, ਮੈਂ ਤੁਹਾਡਾ ਸਾਰਿਆਂ ਦਾ ਮੈਡੀਕਲ ਮਿੰਟੋ ਮਿੰਟ ਹੀ ਕਰ ਦੂੰ, ਪਹਿਲਾਂ ਪੰਜਾਹ ਮੇਰੇ ਜਿਹੜੇ ਛੇ ਜਣੇ ਤੁਸੀਂ ਨਾਲ ਲੈ ਕੇ ਆਓ, ਛੇ ਜਣਿਆਂ ਦੀਆਂ ਪਰਚੀਆਂ ਕਟਾ ਲਓ।
ਉਦੋਂ ਬਹੁਤ ਖੁਸ਼, ਲੱਡੂ ਵੰਡੇ ਗਏ ਵੀ ਅਸੀਂ ਭਰਤੀ ਜਿੱਤ ਕੇ ਲਿਆਏ। ਜਦੋਂ ਅਸੀਂ ਹੁਣ ਭਰਤੀ ਹਾਰ ਚੁੱਕੇ ਹਾਂ, ਸੁਪਰੀਮ ਕੋਰਟ ਦਾ ਫੈਸਲਾ, ਉਦੋਂ ਤਾਂ ਇਹ ਗੱਲ ਹੀ ਨਹੀਂ ਕਰਦੇ।
ਉਹ ਜਦੋਂ ਮੈਨੂੰ ਪਤਾ ਲੱਗਿਆ ਵੀ ਉਹਨਾਂ ਨੂੰ ਇੱਕ ਪਰਚੀ ਦਾ ਪੰਜਾਹ ਰੁਪਏ ਮਿਲਣੇ ਸੀ।
ਪਿਛਲੀ ਅਠਾਰਾਂ ਜੁਲਾਈ ਦੀ ਮੀਟਿੰਗ ਦਿੱਤੀ ਹੋਈ, ਅਠਾਈ ਤਰੀਕ ਦੀ ਮੀਟਿੰਗ ਸੀ, ਮੀਟਿੰਗ ਤੋਂ ਮੁੱਕਰ ਗਏ ਤੇ ਸਾਨੂੰ ਫਾਈਨਾਂਸ ਮਿਨਿਸਟਰ ਤੇ ਸਿੱਖਿਆ ਮੰਤਰੀ ਨਾਲ ਮੀਟਿੰਗ 'ਚ ਬਹਾਤਾ।
ਸੋ ਮਿੱਤਰ ਪਿਆਰਿਓ, ਹਾਲਤਾਂ ਇਹ ਬਣੀਆਂ ਹੋਈਆਂ ਨੇ, ਜਿਹੜੇ ਉੱਚ ਬੌਧਿਕ ਤਬਕਾ
ਮੁੱਖ ਮੰਤਰੀ ਕੋਲੇ ਅਧਿਆਪਕਾਂ ਨੂੰ ਮਿਲਣ ਦਾ ਸਮਾਂ ਨਹੀਂ ਹੈਗਾ ਜੀ।
ਨੇ ਜਿਨ੍ਹਾਂ ਨੇ ਐਮਬੀਬੀਐਸ ਦੀਆਂ ਡਿਗਰੀਆਂ ਕੀਤੀਆਂ ਨੇ, ਐਮਡੀ ਦੀਆਂ ਡਿਗਰੀਆਂ ਕੀਤੀਆਂ ਨੇ, ਉਹਨਾਂ ਨੂੰ ਪੰਜਾਹ ਪੰਜਾਹ ਰੁਪਏ ਦਿਹਾੜੀ ਤੇ ਰੱਖਿਆ ਗਿਆ।
ਅਧਿਆਪਕ ਇਸ ਲਈ ਸੜਕਾਂ ਤੇ ਆਉਣਗੇ, ਆਪਣੇ ਹੱਕ ਮੰਗਣਗੇ, ਲੜਨਗੇ। ਇਹ ਡੰਡੇ ਚਲਾ ਲੈਣ, ਜੇਲ੍ਹਾਂ ਡੱਕ ਲੈਣ, ਜਲ ਤੋਪਾਂ ਚਲਾ ਲੈਣ, ਇਸ ਗੱਲ ਨਾਲ ਅਧਿਆਪਕਾਂ ਦਾ ਜਜ਼ਬਾ ਠੰਡਾ ਨਹੀਂ ਹੋਣ ਲੱਗਿਆ।
ਜੋ ਤੁਸੀਂ ਕਿਸੇ ਨਾਈ ਦੀ ਦੁਕਾਨ ਤੇ ਵੀ ਜਾਓ, ਮੈਂ ਵਾਰ-ਵਾਰ ਇਹ ਗੱਲ ਉਚਾਰਦਾ ਹੁੰਦਾ ਵੀ ਉੱਥੇ ਵੀ ਜੇ ਤੁਸੀਂ ਦਾੜੀ ਵੀ ਕਾਲਜਾਂ ਦਾ ਜਿਹੜਾ ਚਾਰਜ ਉਹਨਾਂ ਨੇ ਦੇ ਰੱਖਿਆ,
ਓਕੇ, ਆਓ ਮੈਂ ਇੱਧਰ ਆਓ ਮੈਡਮ ਮਾੜਾ ਜਿਹਾ। ਹਾਂਜੀ, ਕੀ ਨਾਮ ਹੈ ਤੁਹਾਡਾ?
ਰਮਨੀਤ ਕੌਰ ਜੀ।
ਰਮੀਤ ਜੀ, ਅਹ, ਜਿਵੇਂ Cm Bhagwant Mann ਕਿਹਾ ਕਰਦੇ ਵੀ ਕਿਸੇ ਵੀ ਪੰਜਾਬ ਦੀ ਧੀ ਨੂੰ ਸੜਕਾਂ ਤੇ ਰੋਲਣ ਨਹੀਂ ਦਿੱਤਾ ਜਾਊਗਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੇ ਹੁਣ ਕਾਲਜਾਂ ਦੇ ਵਿੱਚ ਰੈਗੂਲਰ ਭਰਤੀ ਕਰਨ ਦੀ ਥਾਂ ਤੇ ਦਿਹਾੜੀ ਤੇ ਪ੍ਰੋਫੈਸਰ ਰੱਖੇ ਨੇ, ਉਹਨਾਂ ਨੇ ਦਿਹਾੜੀ ਤੇ ਹੁਣ ਪ੍ਰਿੰਸੀਪਲ ਵੀ ਰੱਖੇ ਨੇ।
ਉਹ ਤਾਂ ਤੁਸੀਂ ਕਹਿਣੀ ਤੇ ਕਰਨੀ 'ਚ ਫਰਕ ਜੀ ਅੱਜ ਸਾਫ਼ ਦੇ ਸਕਦੇ ਹੋ।
ਉਹ ਕਹਿੰਦੇ ਨੇ ਕਿ ਤੁਸੀਂ ਹਫ਼ਤੇ ਦੇ ਵਿੱਚ ਦੋ ਜਾਂ ਤਿੰਨ ਗੇੜੇ ਮਾਰ ਦਿਆ ਕਰੋ, ਤੁਹਾਨੂੰ ਅਸੀਂ ਰਬੜ ਦੀ ਮੋਹਰ ਲਾ ਕੇ ਦੇਵਾਂਗੇ ਤੇ ਤੁਹਾਨੂੰ ਬਾਰਾਂ ਸੌ ਰੁਪਇਆ ਅਸੀਂ ਦਿਹਾੜੀ ਦਿਆ ਕਰਾਂਗੇ।
ਮੈਂ ਇਕੱਲੀ ਧੀ ਨਹੀਂ, ਬਥੇਰੀਆਂ ਧੀਆਂ ਇੱਥੇ ਬੈਠੀਆਂ ਨੇ ਜਿਹੜੀਆਂ ਅੱਜ ਸੜਕਾਂ ਤੇ ਰੁਲ ਰਹੀਆਂ ਨੇਗੀਆਂ ਔਰ ਰੋਲ- ਰੋਲਣ ਪਿੱਛੇ ਸਾਰਾ ਜਿੰਮਾ ਇਸ ਪੰਜਾਬ ਸਰਕਾਰ ਦਾ ਹੈ।
ਹੂੰ ਕੀ ਕਿਹੜੀਆਂ ਮੰਗਾਂ ਨੂੰ ਲੈ ਕੇ ਕਿਉਂ ਤੁਹਾਨੂੰ ਵਾਰ-ਵਾਰ ਇੱਥੇ ਸ- ਸੰਗਰੂਰ ਆਉਣਾ ਪੈ ਰਿਹਾ ਪੂਰੇ ਪੰਜਾਬ ਦੇ ਵਿੱਚ?
ਜੇ ਹੁਣ ਆਪਾਂ ਕੋਈ ਚੰਗੇ ਮਿਸਤਰੀ ਦੀ ਦਿਹਾੜੀ ਵੀ ਪੁੱਛਣੀ ਹੋਵੇ, ਜਿਹੜਾ ਕੋਈ ਪੱਥਰ ਲਾਉਂਦਾ ਜਾਂ ਕੋਈ ਉਸਾਰੀ ਦਾ ਕੰਮ ਕਰਦਾ, ਉਹ ਵੀ ਪੰਦਰਾਂ ਸੌ ਰੁਪਏ ਲੈਂਦਾ।
ਗਿਆਰਾਂ ਸੌ ਅਠਵੰਜਾ ਭਰਤੀ ਨੂੰ ਪੂਰਾ ਕਰਾਉਣ ਦੇ ਲਈ ਜੀ ਅਸੀਂ ਵਾਰ-ਵਾਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਰਿਵਿਊ ਪਟੀਸ਼ਨ ਨੂੰ ਦਾਇਰ ਕੀਤਾ ਜਾਵੇ।
ਸੋ ਇਹੋ ਜਿਹੀਆਂ ਇਹਨਾਂ ਨੇ ਹਾਲਤਾਂ ਕਰੀਆਂ ਹੋਈਆਂ ਨੇ। ਆਪਾਂ ਇਹੋ ਜਿਹੀ ਸਰਕਾਰ ਦੇ ਨਾਲ ਭਿੜ ਰਹੇ ਹਾਂ ਤੇ ਇਹਨਾਂ ਨੂੰ ਤਾਂ ਹੁਣ ਨੌ ਸੌ ਗਿਆਰਾਂ ਸੌ ਅਠਵੰਜਾ ਰੈਗੂਲਰ ਪ੍ਰੋਫੈਸਰ ਭਰਤੀ ਕਰਨੇ ਪੈ ਗਏ, ਜਿਨ੍ਹਾਂ ਦੀਆਂ ਲੱਖ ਲੱਖ ਰੁਪਈਆ ਤਨਖਾਹਾਂ ਦੇਣੀਆਂ ਸੀ, ਜਿਨ੍ਹਾਂ ਦੇ ਉਹਨਾਂ ਨੇ ਪ੍ਰਮੋਸ਼ਨਾਂ ਦੇਣੀਆਂ ਸੀ।
ਸਰਕਾਰ ਦਾਅਵਾ ਕਰ ਰਹੀ ਹੈ ਕਿ ਅਸੀਂ ਪਟੀਸ਼ਨ ਦਾਇਰ ਕਰਾਂਗੇ, ਪਰ ਅਠਾਰਾਂ ਅਗਸਤ ਤੋਂ ਬਾਅਦ ਨਾ ਤਾਂ ਸਰਕਾਰ ਵੱਲੋਂ ਸਾਡੇ ਪੱਖ ਵਿੱਚ ਕੋਈ ਬਿਆਨ ਦਿੱਤਾ ਗਿਆ, ਨਾ ਹੀ ਰਿਵਿਊ ਪਟੀਸ਼ਨ ਦਾਇਰ ਕੀਤੀ ਗਈ ਹੈ। ਉਪ ਉਲਟਾ ਅਸੀਂ ਜਦੋਂ ਅੱਜ ਅਸੀਂ ਆਪਣੀਆਂ ਮੰਗਾਂ ਲੈ ਕੇ ਆਏ ਹਾਂ ਤਾਂ ਸਾਨੂੰ ਰੋਕਣ ਲਈ ਬੈਰੀਕੇਡਸ ਲਗਾ ਦਿੱਤੇ ਨੇ, ਇੰਨੀ ਇੰਨੀ ਪੁਲਿਸ ਲਗਾ ਦਿੱਤੀ ਗਈ ਹੈ ਕਿ ਇਹਨਾਂ ਦੀ ਜ਼ੁਬਾਨ ਇੱਥੇ ਹੀ ਬੰਦ ਕਰ ਦਿੱਤੀ ਜਾਵੇ।
ਇਹਨਾਂ ਦਾ ਕੰਮ ਤਾਂ ਪੱਚੀ ਸਾਲ ਇਹਨਾਂ ਨੇ ਕਿਵੇਂ ਵਿਦਿਆਰਥੀਆਂ ਦੀਆਂ ਫੀਸਾਂ ਤੇ ਪੀਟੀਏ ਫੰਡ ਦੇ ਵਿੱਚੋਂ ਖਾ ਲਿਆ, ਤਾਂ ਉਹੀ ਹੁਣ ਜਿਹੜਾ ਇਹੋ ਜਿਹਾ ਗੱਡਾ ਹੁਣ ਉਹ ਉਵੇਂ ਅੱਗੇ ਹੱਕਣਾ ਚਾਹੁੰਦੇ ਨੇ।
ਕੀ ਕਹਿਣਾ ਚਾਹੁੰਦੇ ਹੋ, ਜੇਕਰ ਤੁਹਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਅਗਲਾ ਸੰਘਰਸ਼ ਕਿੱਦਾਂ ਦਾ ਰਹਿਣ ਵਾਲਾ ਹੈ?
ਉਹ ਆਪਾਂ ਨੂੰ ਵੀ ਇਸ ਤਰ੍ਹਾਂ ਲੰਮੇ ਸਮੇਂ ਤੱਕ ਲੰਮੇ ਦਾਅ ਤੋਂ ਇੱਕ ਨਵਾਂ ਕਾਡਰ ਬਣਾ ਕੇ ਜਿਹੜਾ ਗਿਆਰਾਂ ਅਠਵੰਜਾ ਦੇ ਨਾਂ ਤੇ ਇਹ ਬਣਾ ਦੇਣਾ ਚਾਹੁੰਦੇ ਨੇ।
ਸਾਡੇ ਲਈ ਇਹ ਸਰ ਜਿਉਣ ਤੇ ਮਰਨ ਦਾ ਸਵਾਲ ਹੈ, ਸਾਡੀ ਰੋਜ਼ੀ ਰੋਟੀ ਦਾ ਸਵਾਲ ਹੈ, ਤਾਂ ਅਸੀਂ ਹਰ ਹੱਦ ਤੱਕ ਜਾਵਾਂਗੇ।